ਜਿਹੜੀ ਹੈ, ਇਹ ਕਟਾਲਾ ਪਿੰਡ ਦੀ ਹੈ। ਆਹ ਨੌਜਵਾਨ ਦਾ ਚਾਂਦ ਪਿੰਡ ਹੈ ਤੇ ਖੇਡ ਮੈਦਾਨ ਵਿੱਚ ਸੰਦੀਪ ਕਬੱਡੀ ਪਾ ਰਿਹਾ ਹੈ।
ਲਓ ਸਾਹਮਣੇ।
ਇੱਕ ਪਾਸੇ ਜੀਤਾ ਨਗਰ ਤਿਆਰ ਹੈ। ਆਹ ਕਹਿੰਦੇ ਇਸ ਵੇਲੇ ਜੱਸਾ ਕੋਸ਼ਿਸ਼ ਕਰਦਾ ਹੈ, ਪਰ ਮੇਰੇ ਪੰਜਾਬੀ ਵੀਰੋ, ਇਸ ਵੇਲੇ ਸੰਦੀਪ ਨੰਬਰ ਜੋੜਦਾ ਆਇਆ ਹੈ। ਆਹ ਨੌਜਵਾਨ ਇਸ ਵੇਲੇ ਗੋਪਾ। ਅਗਲੀ ਕਬੱਡੀ ਉਰਲੀ ਕੰਨੀ ਅੰਗਰੇਜ਼ ਸਿੰਘ ਗੇਜਾ ਹੈ, ਪਰਲੀ ਕੰਨੀ ਮੇਰੇ ਵੀਰੋ ਅਮਰੀਕ ਹੈ, ਵਿਚਾਲੇ ਨੌਜਵਾਨ ਸਤਵੀਰ ਲੱਗਿਆ ਹੋਇਆ ਹੈ। ਹੁਣ ਵੇਖਦਾ ਵੀ ਗੋਪੇ ਨੇ ਕਬੱਡੀ ਪਾਈ ਹੈ ਤੇ ਨੌਜਵਾਨ ਅਮਰੀਕ ਕਹਿੰਦੇ ਟੌਪ ਦੇ ਜਾਫੀਆਂ ਵਿੱਚ ਨਾਂ ਹੈ। ਆਹ ਮੁੰਡੇ ਨੇ ਟਰੈਕਟਰ ਵੀ ਜਿੱਤਿਆ ਹੈ, ਪਰ ਮੇਰੇ ਵੀਰੋ ਗੋਪਾ ਨੰਬਰ ਜੋੜਦਾ ਆਇਆ। ਆਹ ਮੁੰਡੇ ਨੇ ਗੱਡੀ ਵੀ ਜਿੱਤੀ ਹੈ, ਮੋਟਰਸਾਈਕਲ ਵੀ ਜਿੱਤਿਆ ਹੈ। ਇਹ ਮੇਰੇ ਪੰਜਾਬੀ ਵੀਰੋ ਹਰਿਆਣੇ ਦਾ ਨੌਜਵਾਨ ਕਿਸਾਨੇ ਵਾਲਾ ਇਸ ਵੇਲੇ ਕਹਿੰਦੇ ਰੇਡ ਪਾਉਣ ਦੇ ਵਾਸਤੇ ਵੱਧ ਆਇਆ ਤੇ ਬੋਲ ਗੋਪੀ ਦੇ।
ਆਓ ਸਾਹਮਣੇ ਕਿਸਾਨੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਵਧਿਆ ਆਇਆ ਹਰਿਆਣੇ ਵਾਲਾ। ਅੱਜ ਹਰਿਆਣੇ ਤੋਂ ਵੀ, ਕੱਲ੍ਹ ਨੂੰ ਕਹਿੰਦੇ ਹਰਿਆਣੇ ਵਾਲੇ ਵੀ ਆਉਣੇ ਆ, ਕੱਲ੍ਹ ਨੂੰ ਮਾਝੇ ਵਾਲੇ ਵੀ ਆਉਣੇ ਆ, ਦੁਆਬੇ ਵਾਲੇ ਵੀ ਆਉਣੇ ਆ, ਪਰ ਸਾਹਮਣੇ ਕਹਿੰਦੇ ਕਿਸਾਨੇ ਵਾਲਾ ਇਸ ਵੇਲੇ ਗੱਭਰੂ ਕਬੱਡੀ ਪਾ ਰਿਹਾ ਹੈ। ਦੂਜੇ ਪਾਸੇ ਕਟਾਲੇ ਵਾਲੇ ਮੇਰੇ ਵੀਰੋ ਕਹਿੰਦੇ ਜਾਫੀਆਂ ਦੇ ਵਿੱਚੋਂ ਇਸ ਵੇਲੇ ਨੌਜਵਾਨ ਟਰਾਈ ਤੇ ਕਰ ਰਿਹਾ ਹੈ, ਪਰ ਪੁਆਇੰਟ ਕਹਿੰਦੇ ਨੌਜਵਾਨ ਰੇਡਰ ਦੇ ਵਾਸਤੇ ਇਸ ਵੇਲੇ ਜੁੜਦਾ ਆਇਆ ਹੈ। ਅਗਲੀ ਕਬੱਡੀ ਗੋਪਾ ਕਹਿੰਦੇ ਨੌਜਵਾਨ ਸਿੱਖ ਸਰਦਾਰ ਗੱਭਰੂ ਪਾਉਣ ਦੇ ਲਈ ਵਧਿਆ ਆਇਆ ਹੈ। ਦੂਜੇ ਪਾਸੇ ਅਮਰੀਕ ਰਾਮਪੁਰੇ ਵਾਲਾ, ਜਦੋਂ ਜੱਫਾ ਲਾਊਗਾ ਫਿਰ ਦੱਸਾਂਗੇ ਵੀ ਇਹ ਨੌਜਵਾਨ ਇੱਕ ਟਰੈਕਟਰ ਦਾ ਵੀ ਜੇਤੂ ਹੈ ਰਾਮਪੁਰੇ ਦਾ ਅਮਰੀਕ। ਪਰ ਸਾਹਮਣੇ ਕਹਿੰਦੇ ਸਾਥੀ ਖਿਡਾਰੀ ਇਸ ਵੇਲੇ ਨੌਜਵਾਨ ਮੇਰੇ ਵੀਰੋ ਟਰਾਈ ਤੇ ਕਰ ਰਿਹਾ ਹੈ, ਪਰ ਪੁਆਇੰਟ ਕਹਿੰਦੇ ਰੇਡਰ ਦੇ ਵਾਸਤੇ।